ਪਤੀ ਵੱਲੋਂ ਪਤਨੀ ਤੇ ਕੀਤਾ ਜਾਨਲੇਵਾ ਹਮਲਾ, ਪਤਨੀ ਗੁਰਪ੍ਰੀਤ ਕੌਰ ਜੇਰੇ ਇਲਾਜ ਪਰਮਜੀਤ ਹਸਪਤਾਲ ਬੇਗੋਵਾਲ ਵਿਖੇ। ਗੁਰਪ੍ਰੀਤ ਕੌਰ ਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਲਗਾਈ ਗੁਹਾਰ। ਕਸਬਾ ਬੇਗੋਵਾਲ ਦੇ ਵਾਰਡ ਨੰਬਰ ਛੇ ਦਾ ਮਾਮਲਾ ਸਾਹਮਣੇ ਆਇਆ ਹੈ ਕਿ ਗੁਰਪ੍ਰੀਤ ਕੌਰ ਪਤਨੀ ਦਲਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ ਹਾਲ ਵਾਸੀ ਬੇਗੋਵਾਲ। ਗੁਰਪ੍ਰੀਤ ਕੌਰ ਨੇ ਦੱਸਿਆ ਹੈ ਕਿ ਮੇਰੇ ਵਿਆਹ ਨੂੰ ਚੌਦਾਂ ਸਾਲ ਹੋ ਗਏ ਹਨ ਅਤੇ ਅਕਸਰ ਹੀ ਮੇਰਾ ਪਤੀ ਦਵਿੰਦਰ ਸਿੰਘ ਮੈਨੂੰ ਕੁੱਟਮਾਰ ਕਰਦਾ ਰਹਿੰਦਾ ਸੀ ਅਤੇ ਕੁਝ ਦਿਨ ਪਹਿਲਾਂ ਵੀ ਮੇਰੇ ਮੇਰੇ ਪਤੀ ਦਵਿੰਦਰ ਸਿੰਘ ਵੱਲੋਂ ਕੁੱਟਮਾਰ ਕੀਤੀ ਗਈ ਸੀ। ਉਸ ਦੀ ਦਰਖਾਸਤ ਥਾਣਾ ਬੇਗੋਵਾਲ ਦਿੱਤੀ ਗਈ ਸੀ ਅਤੇ ਪੁਲਿਸ ਵੱਲੋਂ ਕਿਹਾ ਕਿ ਦਵਿੰਦਰ ਤੇ ਕਾਰਵਾਈ ਕਰ ਦਿੱਤੀ ਗਈ ਹੈ, ਪਰ ਉਹ ਇੱਕ ਹਫ਼ਤੇ ਬਾਅਦ ਅੱਜ ਸਵੇਰੇ ਮੇਰੇ ਪੇਕੇ ਘਰ ਆ ਗਿਆ। ਘਰ ਵਿੱਚ ਕੋਈ ਨਹੀਂ ਸੀ। ਮੇਰੇ ਮਾਤਾ ਪਿਤਾ ਖੂਹ ਤੇ ਗਏ ਹੋਏ ਸਨ। ਭਾਜੀ ਭਾਬੀ ਕਿਸੇ ਰਿਸ਼ਤੇਦਾਰ ਦੇ ਗਏ ਹੋਏ ਸਨ। ਮੇਰੇ ਕੋਲ ਮੇਰੀ ਭਤੀਜੀ ਤੇ ਮੈਂ ਦੋ ਛੋਟੇ ਬੱਚੇ ਸਨ। ਦਵਿੰਦਰ ਵੱਲੋਂ ਸਵੇਰੇ ਆ ਕੇ ਹੱਥ ਵਿੱਚ ਦਾਤਰ ਫੜਿਆ ਹੋਇਆ ਸੀ। ਦਾਤਰ ਮੇਰੇ ਸਿਰ ਵਿੱਚ ਅਤੇ ਮੇਰੇ ਹੱਥ ਤੇ, ਗੱਲ੍ਹ ਤੇ, ਕੰਨ ਤੇ ਮਾਰਿਆ ਗਿਆ, ਜਿਸ ਕਰਕੇ ਮੇਰੀਆਂ ਚੀਕਾਂ ਨਿਕਲ ਗਈਆਂ ਅਤੇ ਮੁਹੱਲਾ ਵਾਸੀ ਬਾਹਰ ਨਿਕਲ ਆਏ ਤਾਂ ਦਵਿੰਦਰ ਭੱਜ ਗਿਆ। ਫਿਰ ਮੈਨੂੰ ਸਰਕਾਰੀ ਹਸਪਤਾਲ ਬੇਗੋਵਾਲ ਲੈ ਕੇ ਗਏ ਤਾਂ ਉੱਥੇ ਕੋਈ ਡਾਕਟਰ ਨਹੀਂ ਮਿਲਿਆ ਤੇ ਫਿਰ ਮੈਨੂੰ ਪਰਮਜੀਤ ਹਸਪਤਾਲ ਬੇਗੋਵਾਲ ਵੀ ਦਾਖਲ ਕਰਵਾ ਦਿੱਤਾ ਗਿਆ। ਗੁਰਪ੍ਰੀਤ ਕੌਰ ਨੇ ਕਿਹਾ ਕਿ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜਿਸ ਮੌਕੇ ਜਦੋਂ ਡਾਕਟਰ ਮਨਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸੱਟਾਂ ਜ਼ਿਆਦਾ ਲੱਗੀਆਂ ਹਨ ਅਤੇ ਇਸ ਦੌਰਾਨ ਏਐਸਆਈ ਪਰਮਿੰਦਰ ਸਿੰਘ ਨੇ ਦੱਸਿਆ ਕਿ ਮੈਂ ਮੌਕਾ ਦੇਖ ਲਿਆ ਹੈ, ਡਾਕਟਰ ਦੀ ਰਿਪੋਰਟ ਅਨੁਸਾਰ ਜੋ ਕਾਰਵਾਈ ਬਣਦੀ ਹੈ ਉਹ ਕਰ ਦੇਣੀ ਹੈ। ਭਾਈ ਸੁਖਵਿੰਦਰ ਸਿੰਘ ਮੁਹੱਲਾ ਵਾਸੀ, ਜਸਵਿੰਦਰ ਸਿੰਘ ਬਲਾਕ ਸੰਮਤੀ ਮੈਂਬਰ, ਸੰਗਤ ਸਿੰਘ ਸਕੱਤਰ ਸ਼ਹੀਦ ਭਾਈ ਮਣੀ ਸਿੰਘ ਸਭਾ ਭੁਲੱਥ, ਜਤਿੰਦਰ ਕੌਰ, ਗੁਰਮੇਲ ਸਿੰਘ, ਸਰਬਜੀਤ ਕੌਰ ਆਦਿ ਹਾਜ਼ਰ ਸਨ। ਪ੍ਰਿਆ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਤੁਹਾਡਾ ਜੀ?
ਗੁਰਪ੍ਰੀਤ ਕੌਰ।
ਹਾਂਜੀ, ਕੀ ਗੱਲ ਹੋਈ ਸਵੇਰੇ?
ਹਾਂਜੀ, ਸਵੇਰੇ ਆਏ ਤੇ ਮੈਨੂੰ ਮਾਰਿਆ ਮਾਰਿਆ ਰਿਹਾ ਉਹਨਾਂ ਨੇ।
ਕੌਣ ਆਇਆ?
ਦੋ ਉਹ ਦੋ ਉਹ ਦੋ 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 ਦਵਿੰਦਰ ਸਿੰਘ ਘਰ ਵਾਲਾ ਮੇਰਾ ਆ- ਆਇਆ। ਉਹਨਾਂ ਨੇ ਵੇਖਿਆ ਕਿ ਘਰ ਕੋਈ ਨਹੀਂ ਹੈ ਤੇ ਮਾਰਿਆ ਕਰ ਕਰ ਕਰਕੇ ਤੇ ਭੱਜ ਗਏ।
ਅੱਛਾ, ਤੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੁਣ?
ਹਾਂਜੀ। ਇਹ ਵੀ ਕਹਿੰਦੇ ਆ ਕਿ ਉਹਨੂੰ ਫ ਫ ਫੜਿਆ ਜਾਵੇ ਤੇ ਕਾਨੂੰਨੀ ਕਾ ਉਹ ਕਾਰ ਵਾਰ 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 ਕਾਰ ਵਾਰ ਵਾਰੀ ਹੋਵੇ।
ਠੀਕ।
ਹਾਂਜੀ।
ਸੁਖਵਿੰਦਰ ਸਿੰਘ ਜੀ।
ਸਨ of ਤੁਸੀਂ ਇੱਥੇ ਬੇਗੋਵਾਲ ਦੇ ਰਹਿਣ ਵਾਲੇ ਆ?
Surjit Singh. ਹਾਂਜੀ, ਬੇਗੋਵਾਲ ਦੇ।
ਤੇ ਕੀ ਗੱਲ ਹੋਈ ਹੈ ਬੇਟੀ ਨਾਲ?
ਇਹ ਜੀ ਬੇ- ਇਹਨਾਂ ਕਾਫੀ ਚਿਰ ਤੋਂ ਇਹਨਾਂ ਦਾ ਨਾ ਝਗੜਾ ਚੱਲਣ ਡਿਆ ਉਹਦੇ ਨਾਲ, ਮਹੀਨਾ ਹੀ ਹੋ ਗਿਆ ਮਤਲਬ ਇਹਨੂੰ ਕੁੜੀ ਨੂੰ ਆਪਣੇ ਕੋਲੇ ਲੈ ਕੇ ਆਏ ਨੂੰ। ਤੇ ਉਹ ਇਸ ਤਰ੍ਹਾਂ ਹੀ ਰਾਤ ਨੂੰ ਕਦੇ ਬਾਰਾਂ ਵਜੇ, ਕਦੇ ਦੋ ਵਜੇ ਦਾਤਰ ਲੈ ਕੇ ਇਹਨਾਂ ਦੇ ਘਰ ਆਉਂਦਾ।
ਠੀਕ ਹੈ। ਕੌਣ ਦਾਤਰ ਲੈ ਕੇ ਆਉਂਦਾ?
ਇਹਦਾ ਪ੍ਰਾਹੁਣਾ ਇਹਦਾ ਦਵਿੰਦਰ ਸਿੰਘ।
ਅੱਛਾ ਜੀ।
ਤੇ ਪੁਲਿਸ ਨੂੰ ਵੀ ਇਸ ਚੀਜ਼ ਦੀ ਕਾਰਵਾਈ ਦ- ਦਿੱਤੀ ਸੀ, ਦਰਖਾਸਤ ਲਿਖਾਈ ਸੀ ਤੇ ਉਹਨਾਂ ਨੇ ਇੱਥੇ ਪਰਚਾ ਕੀਤਾ ਸੀ ਸੱਤ ਇਕਵੰਜਾ ਦਾ।
ਅੱਛਾ ਅੱਛਾ ਜੀ।
ਤੇ ਉਹ ਜ਼ਮਾਨਤ ਕਰਾ ਕੇ ਫੇਰ ਆ ਗਿਆ।
ਠੀਕ ਹੈ।
ਤੇ ਅੱਜ ਕਿਤੇ ਰਾਤ ਪਹਿਲਾਂ ਦੋ ਵਜੇ ਵੀ ਆਇਆ ਇਹਨਾਂ ਦੇ ਘਰ, ਤੇ ਜਦੋਂ ਜੀ ਘਰ ਦੇ ਵੇਖ ਕੇ ਤੇ ਭੱਜ ਗਿਆ।
ਅੱਛਾ ਜੀ।
ਫਿਰ ਇਹ ਸਵੇਰੇ ਘਰ ਹੈ ਨਹੀਂ, ਘਰੋਂ ਬਾਹਰ ਗਏ ਧਾਰਾਂ ਧੁਰਾਂ ਕੱਢਣ, ਤੇ ਆਣ ਕੇ ਤੇ ਇਹਨੂੰ ਕੁੜੀ ਨੂੰ ਵੱਢ ਗਿਆ ਜੀ।
ਤੁਸੀਂ ਇਹਨਾਂ ਦੇ ਗੁਆਂਢ ਰਹਿੰਦੇ ਆ?
ਹਾਂਜੀ ਹਾਂਜੀ, ਗੁਆਂਢ।
ਫਿਰ ਤੁਸੀਂ ਹਟਾਇਆ?
ਮੈਂ ਘਰੋਂ ਬਾਹਰ ਹੀ, ਮੇਰੀ ਘਰ ਦੀ ਘਰ ਹੀ, ਉਹਨਾਂ ਰੌਲਾ ਪਾਇਆ ਜਦੋਂ ਤੇ ਫਿਰ ਭੱਜਣ ਲੱਗਾ, ਮੇਰੇ ਘਰਦਿਆਂ ਨੇ ਗਮਲਾ ਵੀ ਮਾਰਿਆ ਉੱਤੋਂ ਸਿਰ 'ਚ ਇਹਦੇ ਤੇ ਦੌੜ ਗਿਆ।
ਅੱਛਾ, ਠੀਕ ਆ।
ਹਾਂਜੀ।
ਅਤੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਇਹ ਕੁੜੀ ਨੂੰ ਇਨਸਾਫ ਮਿਲੇ ਜੀ।
ਠੀਕ। ਤੁਹਾਡਾ ਜੀ?
ਜਤਿੰਦਰ ਕੌਰ।
ਤੁਹਾਡੇ ਕੀ ਲੱਗਦੇ ਆ?
ਮੇਰੀ ਨਨਾਣ।
ਕੀ ਨਾਮ ਇਹਨਾਂ ਦਾ?
ਗੁਰਪ੍ਰੀਤ ਕੌਰ।
ਅਤੇ ਕੀ ਗੱਲ ਹੋਈ ਸਵੇਰੇ?
ਅੱਜ ਸਵੇਰੇ ਕੋਈ ਸਾਢੇ ਕੁ ਛੇ ਵਜੇ ਇਹਦੇ ਪ੍ਰਾਹੁਣਾ ਆਇਆ ਤੇ ਇਹਨੂੰ ਪ੍ਰਾਹੁਣਾ ਦਵਿੰਦਰ ਸਿੰਘ।
ਕੀ ਨਾਂ ਪ੍ਰਾਹੁਣੇ ਦਾ?
ਸਾਡੀ ਇਹਦੇ ਨਾਲ ਪਹਿਲਾਂ ਵੀ ਕੁੜੀ ਦਾ ਝਗੜਾ ਚੱਲ ਰਿਹਾ ਹੈ। ਪਿਛਲੇ ਮਹੀਨੇ ਦੋ ਤਰੀਕ ਨੂੰ ਫੜਿਆ ਵੀ ਗਿਆ ਸੀਗਾ ਤੇ ਥਾਣੇ ਵਾਲੇ ਪੁਲਿਸ ਕਹਿੰਦੇ ਸੀਗੇ ਕਿ ਇਹਦੇ ਤੇ ਸੱਤ ਇਕਵੰਜਾ ਲਾਈਏ, ਪਰ ਉਹ ਬਾਹਰ ਆ ਗਿਆ ਉਹ ਤੇ ਹਫਤੇ ਬਾਅਦ ਹੀ ਉਹਦੇ ਹਫਤੇ ਬਾਅਦ ਹੀ ਇਹ ਘਰ ਆ ਗਿਆ। ਸਵੇਰੇ ਸਾਢੇ ਛੇ ਵਜੇ ਅਸੀਂ ਘਰ ਹੈ ਨਹੀਂ ਸੀ ਕੋਈ, ਆਣ ਕੇ ਤੇ ਕੁੜੀ ਨੂੰ ਵੱਢਿਆ ਬੁਰੇ ਤਰੀਕੇ ਨਾਲ।
ਹੂੰ
ਸਾਡੇ ਆਂਢ ਗੁਆਂਢ ਚੀਕਾਂ ਸੁਣ ਕੇ ਘਰ ਆਏ ਤੇ ਉਹਨਾਂ ਨੇ ਬਚਾਇਆ ਤੇ ਫਿਰ ਉਹ ਦੌੜ ਗਿਆ, ਹੱਥ ਨਹੀਂ ਆਇਆ।
ਹੂੰ ਅਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਇਹੀ ਮੰਗ ਹੈ ਕਿ ਉਹਨੂੰ ਫੜਿਆ ਜਾਵੇ, ਕਾਨੂੰਨੀ ਕਾਰਵਾਈ ਹੋਏ ਹੋਵੇ ਉਹਦੇ ਤੇ ਸਖਤ ਤੋਂ ਸਖਤ। ਜਿੱਦਾਂ ਸਾਡੀ ਕੁੜੀ ਨੂੰ ਵੱਢਿਆ ਗਿਆ, ਮਾਰਿਆ ਗਿਆ, ਉੱਦਾਂ ਹੀ ਉਹਨੂੰ ਪੁੱਛਣ ਸਾਰਾ। ਹਾਂਜੀ।
ਮਨਮੀਤ ਕੌਰ।
ਡਾਟਰ ਆਫ ਕੀ ਹੈ?
ਹਾਂਜੀ।
ਡਾਟਰ ਆਫ ਕੀ ਹੈ?
ਗੁਰਬਖਸ਼ ਸਿੰਘ।
ਹਾਂਜੀ, ਤੁਸੀਂ ਇਸੇ ਘਰ 'ਚ ਰਹਿੰਦੇ ਆ?
ਹਾਂਜੀ।
ਕੀ ਲੱਗਦੇ ਆ ਤੁਹਾਡੇ ਜਿਹਨਾਂ ਦੇ ਸੱਟ ਲੱਗੀ ਆ?
ਸਾਡੀ ਭੂਆ ਲੱਗਦੇ ਨੇ।
ਠੀਕ ਹੈ, ਕੀ ਗੱਲ ਹੋਈ ਸੀ ਸਵੇਰੇ?
ਸਵੇਰੇ ਅਸੀਂ ਇੱਥੇ ਅੰਦਰ ਬੈਠੇ ਸੀਗੇ ਅਤੇ ਉਹ ਉੱਥੇ ਖਲੋਤੇ ਸੀਗੇ, ਫੁੱਫੜ ਜੀ ਆਏ ਸੀਗੇ ਅਤੇ ਮੈਂ ਭੂਆ ਨੂੰ ਦੱਸਿਆ ਕਿ ਫੁੱਫੜ ਆ ਗਏ ਨੇ ਅਤੇ ਫਿਰ ਉਹ ਉਹਨਾਂ ਨੇ ਅੰਦਰ ਆ ਗਏ ਅਤੇ ਫਿਰ ਸਾਨੂੰ ਬਾਹਰ ਕੱਢ ਤਾ ਉਹਨਾਂ ਨੇ ਅਤੇ ਕੁੰਡੀ ਲਾ ਕੇ ਅਤੇ ਅੰਦਰ ਮਾਰਨ ਲੱਗ ਪਏ ਉਹਨਾਂ ਨੂੰ। ਅਤੇ ਫਿਰ ਜਦੋਂ ਅਸੀਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਹਿੰਦੇ ਤੁਸੀਂ ਜੇ ਅੰਦਰ ਗਏ ਤਾਂ ਤੁਹਾਨੂੰ ਵੀ ਮਾਰ ਦਾਂਗਾ।
ਅਤੇ ਅੱਛਾ, ਅਤੇ ਘਰ ਕੌਣ ਸੀ ਹੋਰ ਕੋਈ ਘਰ ਦਾ ਹੈਗੇ ਜੀ ਕੋਈ?
ਨਹੀਂ, ਮੇਰੀ ਭੈਣ ਸੀਗੀ ਅਤੇ ਮੈਂ ਸੀ।
ਬਾਕੀ ਘਰ ਦਾ ਕੋਈ ਜੀਅ ਨਹੀਂ ਸੀ?
ਨਹੀਂ।
ਅਤੇ ਉਹ ਕੀ ਮਾਰਿਆ, ਕੀ ਹੱਥ ਵਿੱਚ ਕੀ ਫੜਿਆ ਸੀ ਉਹਨਾਂ ਦੇ?
ਦਾਤ।
ਠੀਕ। ਮਾਤਾ ਜੀ, ਕੀ ਨਾਂ ਤੁਹਾਡਾ?
ਸਰਬਜੀਤ ਕੌਰ।
ਹਾਂਜੀ, ਅਤੇ ਕੀ ਹੋਇਆ ਬੇਟੀ ਨੂੰ ਤੁਹਾਡੀ ਨੂੰ?
ਬੇਟੇ ਵਿਆਹੀ ਸੀ ਪਹਿਲਾਂ ਤੇ ਦਸ ਦਸ ਸਾਲ ਹੋ ਗਏ ਨੇ ਹਿਸਾਬ ਨਾਲ ਮਾਰਦੀ ਮਾਰਦੇ ਨੂੰ ਉਹਨੂੰ।
ਅੱਛਾ ਜੀ।
ਤੇ ਇਹਨੂੰ ਮੈਂ ਕਹਿਣਾ ਵੀ, ਮੈਂ ਕਿਹਾ ਗੁਰਪ੍ਰੀਤ ਮਾਰਦਾ ਹੈ, ਤੂੰ ਘਰ ਆ ਜਾ ਰਾਜਾ, ਆਪੇ ਸੁਧਰ ਜਾਏਗਾ, ਤੂੰ ਘਰ ਆ ਕੋ ਮਹੀਨਾ ਕੁ ਦੋ ਰਹਿ ਮੇਰੇ ਕੋਲ। ਇਹ ਨਹੀਂ ਨਹੀਂ ਸੀ ਰਹਿੰਦੀ, ਕਹਿੰਦੀ ਸੀ, ਨਹੀਂ ਮੈਂ ਮੈਂ ਨਹੀਂ ਰਹਿਣਾ। ਮੈਨੂੰ ਅੱਵਲ ਤੇ ਦੱਸਦੀ ਨਹੀਂ ਸੀ ਵੀ ਮੈਨੂੰ ਮਾਰਦਾ ਕੁੱਟਦਾ ਵੇ।
ਹੂੰ।
ਸਾਰੇ ਮੁਹੱਲੇ ਵਾਲੇ ਮੈਨੂੰ ਕਹਿਣ ਤੇ ਮਾਰਦਾ ਕੁੜੀ ਨੂੰ ਬਹੁਤ ਇਹ ਕੁੜੀ ਨੂੰ, ਤੂੰ ਕੁੜੀ ਲੈ ਆ, ਕੁੜੀ ਲੈ ਆ। ਤੇ ਇਹਨੂੰ ਮੈਂ ਕਹਿਣਾ, ਇਹਨੇ ਮੰਨਣਾ ਨਾ ਕਿ ਕੋਈ ਨਹੀਂ ਮੰਮੀ, ਮੰਮੀ ਕੋਈ ਨਹੀਂ, ਤੇ ਆਪੇ ਸੁਧਰ ਜਾਏਗਾ, ਆਪੇ ਸੁਧਰ ਜਾਏਗਾ। ਤੇ ਪਰ ਇਹ ਸੁਧਰਿਆ ਨਹੀਂ, ਇਹ ਸਗੋਂ ਜ਼ਿਆਦਾ ਹੋ ਗਿਆ ਜ਼ਿਆਦਾ। ਇਹਨੇ ਗੁਰਦੁਆਰੇ 'ਚ ਖੜਨਾ, ਕਿਤੇ ਵੀ ਖੜਨਾ, ਉੱਥੇ ਵੀ ਕੁੱਟਣਾ ਇਹਨੂੰ, ਬਹੁਤ ਜ਼ਿਆਦਾ ਕੁੱਟਣਾ। ਸੜਕ 'ਤੇ ਜਾਣਾ, ਸੜਕ 'ਤੇ ਡ- ਦਰਖਤਾਂ ਨਾਲ ਟਾਹਣੀਆਂ ਤੋੜ ਕੇ ਤੇ ਉਹਦੇ ਨਾਲ ਕੁੱਟਣਾ। ਬਾਹਰ ਚੱਲਦੇ ਮੋਟਰਸਾਈਕਲ 'ਤੇ ਇੱਥੋਂ ਵਾਲ ਫੜ ਕੇ ਤੇ ਖਿੱਚ ਲੈਣੇ।
ਜਿਹੜਾ ਤੁਹਾਡਾ ਜਵਾਈ, ਉਹਦਾ ਨਾਂ ਕੀ ਹੈ ਜੀ?
ਦਵਿੰਦਰ ਸਿੰਘ।
ਅਤੇ ਇਹ ਤੁਹਾਡੇ ਬੇਗੋਵਾਲ ਹੀ ਇੱਥੇ ਰਹਿੰਦਾ ਹੈ ਕਿਤੇ ਕਿਰਾਏ 'ਤੇ?
ਹਾਂਜੀ, ਹਾਂ, ਬੇਗਮ ਮੰਡੇ ਦੇ ਘਰ ਰਹਿੰਦਾ ਸੀ।
ਅੱਛਾ ਜੀ, ਤੇ ਕੀ ਕੰਮ ਕਰਦਾ ਇਹ?
ਕੰਮ ਇਹ ਪਹਿਲਾਂ ਡਰਾਈਵਰ ਸੀ ਇਹ।
ਅੱਛਾ।
ਤੇ ਹੁਣ ਕੰਮ ਕੁਛ ਨਹੀਂ ਕਰਦਾ। ਜੇ ਕਿਸੇ ਦਾ ਕਿਸੇ ਦਾ ਗੇੜਾ ਆਇਆ ਤੇ ਗੇੜਾ ਲੈ ਗਿਆ, ਨਹੀਂ ਤਾਂ ਬਸ ਵਿਹਲਾ। ਮੈਂ ਸੌਦਾ ਵੀ ਪਾ ਕੇ ਦੇਣਾ, ਦੁੱਧ ਵੀ ਦੇ ਕੇ ਆਉਣਾ, ਹਰ ਇੱਕ ਚੀਜ਼ ਮੈਂ ਘਰ ਦੇ ਕੇ ਆਉਣੀ ਆ ਨਾ ਵੀ ਮੇਰੀ ਧੀ ਭੁੱਖੀ ਨਾ ਰਵੇ।
ਹੂੰ ਕਿੰਨੇ ਬੱਚੇ ਬੇਟੀ ਦੇ?
ਇਹ ਦੋ ਮੁੰਡੇ ਨੇ, ਇੱਕ ਮੁੰਡਾ ਬਾਰਾਂ ਸਾਲ ਦਾ ਵੇ, ਉਹਨੂੰ ਅੱਖਾਂ 'ਚੋਂ ਦਿਖਦਾ ਹੈ ਨਹੀਂ, ਉਹ ਮੰਜੀ 'ਤੇ ਹੀ ਹੈ ਤੇ ਬੋਲਦਾ ਵੀ ਹੈ ਨਹੀਂ, ਉਹ ਮਾੜਾ ਮੋਟਾ ਚੀਕਾ ਚੂਕਾ ਮਾਰਦਾ ਵੇ।
ਹੂੰ
ਤੇ ਦੂਜਾ ਵੇ ਪੰਜਵੇਂ ਮਹੀਨੇ 'ਚ ਪਿਆ ਵੇ।
ਅੱਜ ਸਵੇਰੇ ਉਹ ਕੀ ਹੋਇਆ ਅੱਜ ਸਵੇਰੇ ਹੁਣ?
ਸਵੇਰੇ ਆਪਾਂ ਖੂਹ 'ਤੇ ਤੁਰ ਗਏ ਆ, ਇਹ ਦੋਨੇ ਹੀ ਮੁੰਡਾ ਤੇ ਨੂੰਹ ਚ ਗਏ ਨੇ ਪਏ ਉੱਥੇ ਆਪਣੇ ਪੇਕੇ ਗਈ ਹੈ।
ਹੂੰ
ਤੇ ਅਸੀਂ, ਮੈਂ ਤੇ ਮੇਰਾ ਪੋਤਰਾ ਤੇ ਮੇਰਾ ਘਰ ਵਾਲਾ, ਆਪਾਂ ਖੂਹ 'ਤੇ ਤੁਰ ਗਏ ਆ, ਡੰਗਰ ਰੱਖੇ ਨੇ, ਧਾਰਾਂ ਕੱਢਣੀਆਂ ਸੀ। ਤੇ ਅਸੀਂ ਗਏ ਆ, ਦਸ ਮਿੰਟ ਨਹੀਂ ਲੰਘੇ ਤੇ ਫੋਨ ਆ ਗਿਆ ਭਈ ਉਹ ਕੁੜੀ ਨੂੰ ਵੱਢ ਗਿਆ।
ਅੱਛਾ ਜੀ। ਹੂੰ
ਤੇ ਫਿਰ ਭੱਜੇ ਉੱਥੋਂ ਅਸੀਂ।
ਹੁਣ ਕਿਹੜੇ ਹਸਪਤਾਲ ਦਾਖਲ ਹੈ ਇੱਥੇ?
ਇਹ ਇਹਦੇ ਤਰਸੇਮ ਦੇ।
ਅੱਛਾ, ਤੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਤੁਸੀਂ ਹੁਣ?
ਇਨਸਾਫ ਚਾਹੀਦਾ ਸਾਨੂੰ।
ਵੀ ਸਾਨੂੰ ਕੀ ਇਨਸਾਫ ਚਾਹੀਦਾ ਵੇ।
ਠੀਕ ਹੈ।
ਇਹ ਤੋਂ ਖਤਰਾ ਸਾਨੂੰ।
ਸਾਨੂੰ ਖਤਰਾ ਵੇ, ਜਿਹਨੂੰ ਮਰਜ਼ੀ ਆਣ ਕੇ ਵੱਢ ਸਕਦਾ ਵੇ।
ਖਤਰਾ ਸਾਰਿਆਂ ਨੂੰ, ਜਦੋਂ ਮਰਜ਼ੀ ਕੱਲਾ ਕੱਲਾ ਹੋਏਗਾ ਤਾਂ ਵੱਢ ਜਾਏਗਾ ਜੀ।
ਆ ਜਿਹਨੂੰ ਮਰਜ਼ੀ ਆਣ ਕੇ ਵ- ਵੱਢ ਦਵੇ। ਜੇ ਕੋਈ ਵੀ ਘਰ ਹੋਰ ਹੁੰਦਾ, ਮੇਰੇ ਪੋਤਰਾ ਹੁੰਦਾ, ਕੋਈ ਵੀ ਹੁੰਦਾ, ਤੇ ਉਹਨੂੰ ਵੀ ਉਹਨੇ ਵੱਢ ਜਾਣਾ ਸੀ।
ਪੋਤਰੀਆਂ ਘਰ ਉਹਨਾਂ ਨੂੰ ਧੱਕੇ ਮਾਰੇ।
ਠੀਕ। ਕੀ ਨਾਮ ਤੁਹਾਡਾ?
ਜਸਵਿੰਦਰ ਸਿੰਘ, ਬਲਾਕ ਸੰਮਤੀ ਮੈਂਬਰ, ਪਿੰਡ ਕੁੱਕਾ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਆ ਬੇਟੀ ਵਾਸਤੇ?
ਮੈਂ ਰਾਈਟ now ਹੁਣੇ ਹੁਣੇ ਪਤਾ ਲੱਗਿਆ ਕਿ ਲੜਕੀ ਦੇ ਨਾਲ ਬਹੁਤ ਵੱਡੀ ਵਧੀਕੀ ਹੋਈ ਹੈ।
ਹਾਂਜੀ।
ਤੇ ਇਹ ਸਾਡੇ ਭਾਈ ਸਾਹਿਬ ਨੇ ਹਜ਼ੂਰੀ ਗ੍ਰੰਥੀ ਸਾਡੇ ਗੁਰਦੁਆਰਾ ਸਾਹਿਬ ਦੇ, ਉਹਨਾਂ ਦੇ ਰਿਸ਼ਤੇਦਾਰ ਨੇ, ਤੇ ਅਸੀਂ ਬੇਗੋਵਾਲ ਹੀ ਸੀਗੇ ਤੇ ਅਚਾਨਕ ਪਤਾ ਲੱਗਿਆ ਤੇ ਮੈਂ ਇੱਥੇ ਪਹੁੰਚਿਆ ਹੈਗਾ। ਤੇ ਇਹ ਦੇਖ ਕੇ ਬੜਾ ਦੁੱਖ ਵੀ ਮਹਿਸੂਸ ਹੋਇਆ ਔਰ ਮਨ ਬੜਾ ਹਾਰਟ ਹੋਇਆ ਕਿ ਇਹ ਲੜਕੀ ਗੁਰਪ੍ਰੀਤ ਕੌਰ ਹੈ ਤੇ ਇਹਦਾ ਹਸਬੈਂਡ ਜਿਹੜਾ ਦਵਿੰਦਰ ਸਿੰਘ ਹੈ ਔਰ ਇਹ ਜਲਾਲਾਬਾਦ ਰਹਿੰਦੇ ਸੀ ਪਹਿਲੇ।
ਹਾਂਜੀ।
ਇਹ ਬੇਗੋਵਾਲ ਦੀ ਕੁੜੀ ਹੈ ਤੇ ਜਲਾਲਾਬਾਦ ਰਹਿੰਦੇ ਸੀਗੇ ਤੇ ਇਹਨਾਂ ਦਾ ਨਿਰਵਾਹ ਉੱਥੇ ਰਿਹਾ ਕੋਈ ਤੇਰਾਂ ਚੌਦਾਂ ਸਾਲ ਦੇ ਕਰੀਬ। ਤੇ ਹਸਬੈਂਡ ਜਿਹੜਾ ਉਹ ਕੋਈ ਸ਼ਾਇਦ ਡਰਾਈਵਿੰਗ ਦਾ ਕੰਮ ਕਰਦਾ ਹੈ, ਦਵਿੰਦਰ ਸਿੰਘ ਨਾਮ ਉਹਦਾ।
ਹਾਂਜੀ।
ਤੇ ਅ, ਮਤਲਬ ਉਸ ਤੋਂ ਬਾਅਦ ਅ, ਆਦੀ ਹੈ, ਸ਼ਰਾਬ ਸ਼ਰੂਬ ਪੀਂਦਾ ਵੀ ਆਦੀ ਹੈ ਤੇ ਇਹਨੂੰ ਮੁੱਟ ਮ- ਕੁੱਟਮਾਰ ਬਹੁਤ ਕਰਦਾ। ਤੇ ਕੁੱਟਮਾਰ ਦੇ ਦੌਰਾਨ ਇਹਨਾਂ ਨੇ ਲੜਕੀ ਨੂੰ ਦੋ ਮਹੀਨੇ ਪਹਿਲਾਂ ਆਪਣੇ ਕੋਲ ਲਿਆ ਇਹਨੇ ਸੇਫਟੀ ਦੇ ਨਾਤੇ।
ਠੀਕ ਹੈ।
ਤੇ ਇਹ ਲੜਕੀ ਨੂੰ ਅ, ਵਰਗਲਾ ਕੇ ਤਿੰਨ ਚਾਰ ਦਿਨ ਪਹਿਲਾਂ ਵੀ ਸ਼ਾਇਦ ਕੋਈ ਝਗੜਾ ਕੀਤਾ, ਤਿੰਨ ਚਾਰ ਦਿਨ ਤੋਂ ਲਗਾਤਾਰ ਤੋਂ ਕੁਝ ਕਰਦਾ ਰਿਹਾ। ਤੇ ਅੱਜ ਸਵੇਰੇ ਛੇ ਵਜੇ ਇੰਸੀਡੈਂਟ ਕੀਤਾ ਇਹਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਕੁ- ਲੜਕੀ ਦੇ ਉੱਤੇ ਕਾਫੀ ਵਾਰ ਕੀਤੇ ਹੈ।
ਅੱਛਾ ਜੀ।
ਗਲੇ ਤੇ ਵੀ ਪੱਟੀਆਂ ਲੱਗੀਆਂ ਨੇ, ਕੰਨ ਤੇ ਵੀ ਲੱਗੀਆਂ ਨੇ, ਹੱਥ ਤੇ ਵੀ ਲੱਗੀਆਂ ਨੇ ਤੇ ਆਹ ਹੱਥ ਜਿਹੜਾ ਇਹ ਮੇਰੇ ਖਿਆਲ ਸ਼ਾਇਦ ਕੱਟਿਆ ਗਿਆ ਇੱਥੋਂ।
ਹਾਂਜੀ।
ਤੇ ਇਹ ਬੋਲਣ ਦੇ ਅਸਮਰੱਥ ਹੈ ਇਸ ਟਾਈਮ, ਬਿਲਕੁਲ ਹਲਕੀ ਜਿਹੀ ਆਵਾਜ਼ ਦੇ ਵਿੱਚ ਕਿਤੇ ਬੋਲ ਸਕਦੀ ਹੈ, ਬਿਆਨ ਦੇ ਦੇਵੇ ਤਾਂ ਬਹੁਤ ਚੰਗੀ ਗੱਲ ਹੈ। ਤੇ ਇਹਦੇ ਤੇ ਇਹਨਾਂ ਦੀ ਕੋਈ ਦੋ ਕੁ ਮਹੀਨੇ ਪਹਿਲਾਂ, ਮਹੀਨਾ ਕੁ ਪਹਿਲਾਂ ਐਫ ਆਈ ਆਰ ਸੌਰੀ ਹੋਈ ਸੀ ਸੱਤ ਇਕਵੰਜਾ ਝਗੜੇ ਦੇ ਦਰਮਿਆਨ, ਤੇ ਜਿਹੜੀ ਸੱਤ ਇਕਵੰਜਾ ਦੇ ਦਰਮਿਆਨ ਫਿਰ ਦੁਬਾਰਾ ਝਗੜਾ ਕਰਨਾ ਇਹ ਬੜਾ ਵੱਡਾ ਅਪਰਾਧ ਹੈ।
ਹੂੰ ਠੀਕ ਹੈ।
ਤੇ ਅਸੀਂ ਤਾਂ ਚਾਹਾਂਗੇ ਕਿ ਇਹੋ ਜਿਹੇ ਬੰਦੇ ਨੂੰ ਇਹੋ ਜਿਹੇ ਅੰਦਰ ਭੇਜਿਆ ਜਾਵੇ, ਜੇਲ੍ਹ ਦੇ ਵਿੱਚ ਭੇਜਿਆ ਜਾਵੇ ਕਿ ਵਾਪਸ ਨਾ ਆਵੇ, ਕਿਉਂਕਿ ਕੋਰਟ ਆਫ ਕੰਟੈਂਪਟ ਦੀ ਗੱਲ ਹੁੰਦੀ ਹੈ ਇਹ ਵਾਲੀ, ਤੇ ਪ੍ਰਸ਼ਾਸਨ ਔਰ ਕੋਰਟ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਕੋਸ਼ਿਸ਼ ਕਰੇ।
ਪ੍ਰਧਾਨ ਜੀ, ਤੁਸੀਂ ਜਿੱਦਾਂ ਕੁੜੀਆਂ ਦੁਖੀ ਆ, ਇਸ ਤਰ੍ਹਾਂ ਇੱਦਾਂ ਦਾ ਵਾਰਦਾਤਾਂ ਕਰਦੇ ਆ ਹਸਬੈਂਡ, ਉਹਦੇ ਵਾਸਤੇ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਮੈਂ ਪਿਛਲੇ ਪੰਜ ਸਾਲ ਤੋਂ ਕਾਫੀ ਵਿਚਰਿਆ ਇਹੋ ਜਿਹੇ ਕੇਸਾਂ ਦੇ ਵਿੱਚ, ਜਿਹਦੇ ਵਿੱਚ ਇਕੱਲੇ ਮੁੰਡੇ ਦਾ ਵੀ ਕਸੂਰ ਨਹੀਂ ਹੁੰਦਾ, ਲੜਕੀਆਂ ਦਾ ਵੀ ਬਹੁਤ ਕਸੂਰ ਹੈ। ਲੜਕੀਆਂ ਨਾਲੋਂ ਉਹਨਾਂ ਦੀ ਮਾਵਾਂ ਦਾ ਜ਼ਿਆਦਾ ਕਸੂਰ ਹੁੰਦਾ। ਔਰ ਕਾਫੀ ਕੇਸ ਅਸੀਂ ਸੋਲਵ ਕੀਤੇ ਨੇ ਜਿਹਦੇ ਵਿੱਚ ਨੱਬੇ ਪਰਸੈਂਟ ਲੜਕੀਆਂ ਦੀ ਮਾਵਾਂ ਦਾ ਵੀ ਹਿੱਸਾ ਹੈਗਾ, ਤੇ ਕੋਸ਼ਿਸ਼ ਕੀਤੀ ਅਸੀਂ ਅੱਸੀ ਕੁ ਪਰਸੈਂਟ, ਅੱਸੀ ਪਚਾਸੀ ਪਰਸੈਂਟ ਅਸੀਂ ਕੇਸ ਸੋਲਵ ਵੀ ਕੀਤੇ ਨੇ।
ਠੀਕ।
ਤੇ ਜਿਹੜੀਆਂ ਲੜਕੀਆਂ ਪੰਜ ਪੰਜ ਛੇ ਛੇ ਸਾਲ ਤੋਂ ਵਸਦੀਆਂ ਨਹੀਂ, ਉਹ ਵੀ ਵਸੀਆਂ ਨੇ ਸਾਡੇ ਵਿੱਚ ਦਖਲਅੰਦਾਜ਼ੀ ਕਰਨ ਦੇ ਬਾਵਜੂਦ ਵੀ। ਬਾਕੀ ਇਹਦੇ 'ਚ ਦੇਖੋ, ਅੱਜ ਜੇ ਮੈਂ ਇਹਨੂੰ ਲੰਪਸਮ ਗੱਲ ਕਰਾਂ ਤੇ ਪੇਸ਼ੈਂਸ ਜਿਹੜੀ ਹੈਗੀ ਆ ਉਹ ਨਹੀਂ ਹੈ ਸਾਡੇ ਬੱਚਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ ਪੇਸ਼ੈਂਸ ਨਹੀਂ ਰਹੀ।
ਹੂੰ
ਉਹਦਾ ਪੇਸ਼ੈਂਸ ਦਾ ਕਾਰਨ ਕੀ ਹੈ, ਮੈਂ ਉਹਦੀ ਵੀ ਡੀਪਲੀ ਗੱਲ ਕਰਦਾ ਕਿ ਪੇਸ਼ੈਂਸ ਕਿਉਂ ਨਹੀਂ ਹੈ। ਉਹਦਾ ਵੀ ਕਈ ਕਾਰਨ ਹੈ, ਕਿਉਂਕਿ ਅਸੀਂ ਖਾਦਾ ਖਾ ਰਹੇ ਹਾਂ, ਦਵਾਈਆਂ ਖਾ ਰਹੇ ਹਾਂ, ਦੁੱਧ ਵਗੈਰਾ ਜਿਹੜਾ ਉਹ ਵੀ ਚੰਗੀ ਤਰ੍ਹਾਂ ਵਧੀਆ ਨਹੀਂ ਮਿਲ ਰਿਹਾ, ਤੇ ਖਾਣ ਪੀਣ ਸਾਡਾ ਜਿਹੜਾ ਉਹ ਦੂਸ਼ਿਤ ਹੋ ਚੁੱਕਾ ਹੈ। ਇਸ ਕਰਕੇ ਪੇਸ਼ੈਂਸ ਜਿਹੜੀ ਹੈ ਉਹ ਸਬਰ ਤੇ ਸੰਤੋਖ ਜਿਹੜਾ ਨਾ ਉਹ ਬਹੁਤ ਵੱਡੀ ਚੀਜ਼ ਹੈ, ਤੇ ਉਹ ਗੁਰਬਾਣੀ ਦੇ ਨਾਲ ਹੀ ਮਿਲ ਕੇ ਮਿਲਦਾ, ਤੇ ਉਸ ਤੋਂ ਬਗੈਰ ਬੜਾ ਔਖਾ ਹੈ। ਇਸ ਕਰਕੇ ਇਹ ਪੇਸ਼ੈਂਸ ਨਾ ਹੋਣ ਕਰਕੇ ਜਿਹੜੇ ਘਰੇਲੂ ਝਗੜੇ ਬਹੁਤ ਜ਼ਿਆਦਾ ਹੋ ਰਹੇ ਨੇ। ਤੇ ਜਿਸ ਤਰ੍ਹਾਂ ਬਾਣੀ 'ਚ ਲਿਖਿਆ, ਏਕ ਨੇ ਕਹੀ ਦੂਜੇ ਨੇ ਮਾਨੀ, ਦੋਨੋਂ ਬ੍ਰਹਮ ਗਿਆਨੀ। ਤੇ ਜੇ ਪਤੀ ਪਤਨੀ ਨੂੰ ਜਾਂ ਪਤੀ ਪਤਨੀ ਪਤੀ ਨੂੰ ਕੁਛ ਮਾੜਾ ਮੋਟਾ ਕਹਿ ਦੇ, ਜੇ ਉਹ ਸੰਭਾਲ ਲੈਣ, ਇੱਕ ਦੂਜੇ ਨੂੰ ਪਿਆਰ ਕਰਨ, ਤੇ ਮੇਰਾ ਖਿਆਲ ਝਗੜਾ ਨਹੀਂ ਹੋ ਸਕਦਾ।
ਹੂੰ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ ਵੀ ਇਸ ਲੜਕੀ ਨੂੰ ਇਨਸਾਫ ਬਾਰੇ?
ਪ੍ਰਸ਼ਾਸਨ ਤੇ ਮੈਂ ਬੜੀ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜਿਸ ਤਰੀਕੇ ਹੁਣ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਬੇਗੋਵਾਲ ਪ੍ਰਸ਼ਾਸਨ ਨੇ ਸ਼ਾਇਦ ਇਹਦੇ ਨਾਲ ਕੋਈ ਨਰਮੀ ਵਰਤੀ ਹੈ ਇੱਕ ਦੋ ਕੇਸਾਂ ਦੇ ਵਿੱਚ ਇਸ ਮੁੰਡੇ ਦੇ ਨਾਲ, ਤੇ ਮੈਂ ਤਾਂ ਚਾਹਾਂਗਾ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ, ਤਾਂ ਜੋ ਕਿ ਸਾਡੇ ਜਿਹੜੀ ਹੋਰ ਨੌਜਵਾਨ ਪੀੜ੍ਹੀ ਹੈ ਜਿਹੜਾ ਇਹੋ ਜਿਹੇ ਸਟੈਪ ਨਾ ਚੱਕ ਸਕੇ, ਤਾਂ ਜੋ ਕਿ ਪਿਆਰ ਤੇ ਮੁਹੱਬਤ ਨਾਲ ਇਹ ਪਰਿਵਾਰ ਜਿਹੜੇ ਆਪਸ ਵਿੱਚ ਰਹਿ ਸਕਣ।
ਠੀਕ। ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਕੱਤਰ ਜੀ ਸ਼ਹੀਦ ਭਾਈ ਮਨੀ ਸਿੰਘ ਜੀ ਗ੍ਰੰਥੀ ਸਭਾ, ਭੁਲੱਥ, ਪੰਜਾਬ।
ਹਾਂਜੀ, ਜੋ ਬੇਟੀ ਨਾਲ ਵਾਰਦਾਤ ਹੋਈ ਆ, ਉਹਦੇ ਹਸਬੈਂਡ ਨੇ ਜਿਹੜਾ ਉਹਦੀ ਕੁੱਟਮਾਰ ਕੀਤੀ, ਵੱਢ ਟੁੱਕ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਕਹਿਣ ਵਾਲੀ ਤੇ ਕੋਈ ਗੱਲ ਨਹੀਂ ਨਾ ਰਹੀ। ਹੁਣ ਇਹ ਬੱਚੀ ਕੋਈ ਮੇਰੇ ਤੋਂ ਦੂਸਰੀ ਬੱਚੀ ਨਹੀਂ ਹੈ, ਮੇਰੀ ਬੇਟੀ ਦੀ ਨਨਾਣ ਹੀ ਹੈ।
ਹਾਂਜੀ। ਠੀਕ।
ਤੇ ਕਾਫੀ ਦੇਰ ਤੋਂ ਪਿੰਡ ਜਲਾਲਾਬਾਦ ਵਿਆਹੁਣ ਦੇ ਬਾਅਦ ਇਹਨਾਂ ਨੇ ਕੁਛ ਉੱਥੋਂ ਵੇਚ ਵੱਟ ਕੇ ਕੋਈ ਫਗਵਾੜੇ ਰਹਿਣ ਲੱਗ ਪਿਆ, ਜਿਸ ਤਰ੍ਹਾਂ ਵੀ ਇਹ ਕਿਰਾਏ 'ਤੇ ਇੱਥੇ ਬੇਗੋਵਾਲ ਰਹਿਣ ਲੱਗ ਪਈ।
ਠੀਕ ਹੈ।
ਕੋਈ ਮੰਡਾ ਮੰਡਾ ਸਾਹਿਬ ਹੈ, ਉਹਦੇ ਕੋਈ ਡਰਾਈਵਿੰਗ ਕਰਦਾ ਸੀਗਾ ਇਹ।
ਅੱਛਾ।
ਅਤੇ ਪਹਿਲੇ ਵੀ ਕੁੱਟਮਾਰ ਹੁੰਦੀ ਰਹੀ ਬੱਚੀ ਨਾਲ, ਪਰ ਬੱਚੀ ਉਹਦੇ ਨਾਲ ਪੂਰੀ ਤੁਲੀ ਰਹੀ, ਕਦੀ ਵੀ ਪਿੱਛੇ ਨਹੀਂ ਹਟੀ।
ਹੂੰ।
ਸਗੋਂ ਪਰਿਵਾਰ ਨੇ ਕਹਿਣਾ ਵੀ ਤੇਰੇ ਨਾਲ ਇੱਦਾਂ ਕੁੱਟਮਾਰ ਕਰਦਾ ਅਤੇ ਤੂੰ ਬੱਚੀ ਸਾਡੇ ਕੋਲ ਆ ਜਾ, ਪਰ ਇਹ ਬੱਚੀ ਪੂਰੀ ਤੁਲੀ ਰਹੀ, ਕੋਈ ਗੱਲ ਨਹੀਂ। ਕਿਉਂਕਿ ਬੱਚਾ ਥੋੜ੍ਹਾ ਪਹਿਲਾਂ ਜਿਹੜਾ ਵੱਡਾ ਬੱਚਾ ਬਾਰਾਂ ਕੁ ਸਾਲ ਦਾ ਅਤੇ ਉਹਨੂੰ ਪੈ ਹੈ ਦੂਜਾ ਪੈਰਾਲਾਈਜ਼ ਸਿਸਟਮ ਹੈ, ਮਤਲਬ ਕਿ ਨਾ ਚੱਲ ਫਿਰ ਸਕਦਾ ਅਤੇ ਨਾ ਹੀ ਉਹਨੂੰ ਅੱਖਾਂ ਤੋਂ ਪੂਰਾ ਦਿਖਦਾ ਹੈ।
ਹੂੰ। ਠੀਕ ਹੈ।
ਅਤੇ ਉਹਨੂੰ ਇਹ ਚੱਕ ਕੇ ਰੱਖਦੇ ਰਹੇ, ਹੁਣ ਤੱਕ ਬੱਚੇ ਨੂੰ ਕੁੱਛੜ ਹੀ ਚੱਕਦੇ, ਉਹ ਤੁਰਦਾ ਫਿਰਦਾ ਨਹੀਂ ਹੈ।
ਹੂੰ।
ਅਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਬੱਚੀ ਨੇ ਸਮਾਂ ਕੱਢਿਆ ਬੜੀ ਮੁਸ਼ਕਲ ਦੇ ਨਾਲ, ਅਤੇ ਫਿਰ ਵੀ ਉਹ ਬੰਦਾ ਐਡੀ ਵੱਡੀਆਂ ਗਲਤੀਆਂ ਕਰ ਜਾਵੇ, ਜਿਹੜਾ ਕਿ ਹੁਣ ਜਿਸ ਤਰ੍ਹਾਂ ਪਹਿਲਾਂ ਸਾਡੇ ਜਸਵਿੰਦਰ ਸਿੰਘ ਜੀ ਬਲਾਕ ਸੰਮਤੀ ਨੇ ਦੱਸਿਆ ਹੈ ਕਿ ਘਰ ਦੇ ਵਿੱਚ ਆਉਣਾ, ਆ ਕੇ ਵਾਰਦਾਤ ਕਰਨੀ, ਪਹਿਲਾਂ ਪਰਚਾ ਦਿੱਤਾ, ਉਹਦੇ 'ਤੇ ਕੋਈ ਕਾਰਵਾਈ ਨਾ ਹੋ ਸਕੀ ਹੈਂ।
ਹਾਂਜੀ।
ਜੇ ਨਹੀਂ ਤੇ ਜੋ ਮੋਟਰਸਾਈਕਲ ਹੈ, ਬਾਈਕ ਹੈ, ਆਪਾਂ ਪ੍ਰਸ਼ਾਸਨ ਦੇ ਪ੍ਰਤੀ ਇਹ ਜ਼ਰੂਰ ਸਵਾਲ ਚੁੱਕਣਾ ਚਾਹੁੰਦੇ ਹਾਂ ਕਿ ਜਦੋਂ ਹੈ ਹੀ ਨਹੀਂ ਉਹਦੇ ਕੋਲ ਮੋਟਰਸਾਈਕਲ ਦਾ ਕੋਈ ਕਾਗਜ਼ ਹੀ ਨਹੀਂ ਹੈ, ਤੇ ਫਿਰ ਉਹਨਾਂ ਨੇ ਵਾਪਸ ਮੋਟਰਸਾਈਕਲ ਉਹਨੂੰ ਦਿੱਤਾ ਕਿਉਂ?
ਹੂੰ। ਹੂੰ।
ਉਹੀ ਮੋਟਰਸਾਈਕਲ ਦੀ ਆੜ ਲੈ ਕੇ, ਕਿਉਂਕਿ ਉਹਦਾ ਕੋਈ ਕਾਗਜ਼ ਨਹੀਂ ਹੈ, ਉਹਦੀ ਕੋਈ ਕਾਰਵਾਈ ਨਹੀਂ ਹੁੰਦੀ। ਜੇ ਫੜਿਆ ਜਾਵੇ ਤੇ ਜਦ ਪੁਲਿਸ ਕੋਲ ਚਲ ਗਿਆ ਤੇ ਉਹ ਕਿਹੜੇ ਕਿਹੜੀ ਹੱਦ ਨਾਲ ਚਲ ਗਿਆ।
ਹਾਂਜੀ।
ਇਹ ਪੁਲਿਸ ਮੁਲਾਜ਼ਮਾਂ ਕੋਲੋਂ ਵੀ ਇਹ ਪੁੱਛਾਂਗੇ ਵੀ ਤੇ ਪੁੱਛਣਾ ਵੀ ਚਾਹੁੰਦੇ ਪ੍ਰਸ਼ਾਸਨ ਕੋਲੋਂ। ਤੇ ਦੂਸਰੀ ਗੱਲ, ਇੰਨੀ ਸਖਤੀ ਪੰਜਾਬ ਸਰਕਾਰ ਨੇ ਕੀਤੀ ਹੈ ਕਿ ਜਿਹੜੇ ਤਾਂ ਗੁੰਡਾਗਰਦੀ ਜਾਂ ਨਸ਼ਿਆਂ 'ਤੇ ਬੜੀ ਲਗਾਮ ਲਾ ਰਹੀ ਹੈ ਸਰਕਾਰ, ਤੇ ਫਿਰ ਵੀ ਇੱਦਾਂ ਵਿੱਚ ਜਦੋਂ ਢਿੱਲ ਕਿਤੇ ਵਰਤੀ ਜਾਂਦੀ ਹੈ। ਹੁਣ ਅਸੀਂ ਅੱਜ ਅੱਠ ਵਜੇ ਤੋਂ ਲਗਾਤਾਰ ਫੋਨ 'ਤੇ ਹਾਂ, ਇੱਕ ਸੌ ਬਾਰਾਂ 'ਤੇ ਫੋਨ ਕੀਤਾ, ਉਹਨਾਂ ਨੇ ਥਾਣੇ ਫੋਨ ਦੇ ਕਾਲ ਕੀਤੀ, ਅਸੀਂ ਵੀ ਫੋਨ ਕਾਲਾਂ ਲਗਾਤਾਰ ਥਾਣੇ ਨੂੰ ਕਰ ਰਹੇ ਹਾਂ, ਪਰ ਅੱਜ ਹੁਣ ਕਿੰਨਾ ਟਾਈਮ ਹੋ ਗਿਆ, ਤਕਰੀਬਨ ਦਸ ਵਜੇ ਤੋਂ ਪਲੱਸ ਟਾਈਮ ਜਾ ਰਿਹਾ ਹੈ, ਗਿਆਰਾਂ ਵੱਜ ਗਏ ਹਨ, ਗਿਆਰਾਂ ਵੱਜ ਗਏ ਅਤੇ ਅਜੇ ਤੱਕ ਕੋਈ ਪੁਲਿਸ ਵਾਲਾ ਇੱਥੇ ਪੁੱਛਣ ਤੱਕ ਨਹੀਂ ਆਇਆ ਕੀ ਗੱਲ ਹੋਈ ਹੈ।
ਗਿਆਰਾਂ।
ਅਤੇ ਜਿੱਥੇ ਕਿ ਲਗਾਤਾਰ ਏ ਐਸ I Bakhshish Singh ਅਤੇ ਮੁਨਸ਼ੀ ਗੁਰਪ੍ਰੀਤ ਸਿੰਘ ਨੂੰ ਵੀ ਲਗਾਤਾਰ ਕਾਲਾਂ ਗਈਆਂ ਹਨ। ਅਤੇ ਪ੍ਰਸ਼ਾਸਨ ਕੋਈ ਮੰਗ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਬੱਚੀ 'ਤੇ ਤੇਜ਼ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ, ਦੇਖੋ ਮੈਂ ਤਾਂ ਦੇਖ ਕੇ ਬੜੀ ਹੈਰਾਨਗੀ ਰਹਿੰਦੀ ਹੈ ਕਿ ਇੱਦਾਂ ਦੇ ਕੋਈ ਜਲਾਦ ਵੀ ਨਹੀਂ ਕਰਦਾ ਜਿਸ ਤਰ੍ਹਾਂ ਉਹਦੇ ਹਸਬੈਂਡ ਨੇ ਉਹਦੇ ਨਾਲ ਕੀਤੀ ਹੈ। ਗਲਾ ਕੱਟਣਾ, ਹੱਥ ਕੱਟਣਾ, ਕੰਨ 'ਤੇ ਕੱਟ, ਬੜੀ ਹੈਰਾਨਗੀ ਵਾਲੀ ਗੱਲ ਹੈ। ਬੱਚਿਆਂ ਨੂੰ ਬਚਾਉਂਦੀ ਹੋਈ ਦੇ ਉਹਦੇ ਇਹ ਸੱਟਾਂ ਜਿਹੜੀਆਂ ਲੱਗੀਆਂ, ਬੱਚਿਆਂ ਨੂੰ ਵੀ ਆ ਪਿਆ, ਬੱਚਿਆਂ ਨੂੰ ਚੱਕ ਕੇ ਲਿਜਾਣਾ ਚਾਹੁੰਦਾ ਸੀ ਜਾਂ ਕੀ ਕਰਨਾ ਸੀ ਉਹਨੇ, ਇਹ ਬੱਚਿਆਂ ਨੂੰ ਬਚਾਉਂਦੇ ਹੋਏ ਕੁੜੀ ਨੇ ਸੱਟਾਂ ਇੰਨੀਆਂ ਖਾਧੀਆਂ। ਅਤੇ ਪ੍ਰਸ਼ਾਸਨ ਕੋਲ ਇਹ ਵਾਰ-ਵਾਰ ਮੰਗ ਕਰਦੇ ਹਾਂ ਕਿ ਇਹਨਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ ਹੈ।
ਤੇ ਇਹੀ ਸਾਡੀ ਮੰਗ ਹੈ, ਇਹੀ ਸਾਡੀ ਸਿਫਾਰਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਅੱਜ ਜੋ ਸੱਟਾਂ ਲੱਗੀਆਂ ਗੁਰਪ੍ਰੀਤ ਕੌਰ ਦੇ, ਉਹਦੇ ਸੰਬੰਧ ਵਿੱਚ ਤੁਸੀਂ ਪਰਮਜੀਤ ਹੋਸਪਿਟਲ ਬੇਗੋਵਾਲ ਆਏ ਆ ਅਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਜੀ ਜੀ। ਦੇਖੋ ਜੀ, ਇੱਕ ਮੈਨੂੰ ਫੋਨ ਆਇਆ ਸੀਗਾ ਜੀ ਇੱਕ ਸੌ ਬਾਰਾਂ ਤੋਂ।
ਅੱਛਾ ਜੀ।
ਇੱਕ ਮੈਨੂੰ ਫੋਨ ਆਇਆ ਸੀਗਾ, ਇਹਨਾਂ ਦੇ ਕੋਈ ਗੁਰਪ੍ਰੀਤ ਕੌਰ ਦੇ ਰਿਲੇਟਿਵ ਸੀ, ਦਸ ਵੱਜ ਕੇ ਚੁਤਾਲੀ ਮਿੰਟ 'ਤੇ ਵੀ ਗੁਰਪ੍ਰੀਤ ਕੌਰ ਦੇ ਸੱਟਾਂ ਲੱਗੀਆਂ ਤਾਂ ਪਰਮਜੀਤ ਹਸਪੀਟਲ ਦਾਖਲ ਆ ਤੇ ਆਣ ਕੇ ਕਾਰਵਾਈ ਕਰੋ।
ਅੱਛਾ ਜੀ। ਠੀਕ ਹੈ।
ਉਹਨਾਂ ਦਾ ਫੋਨ ਸੁਣਦੇ ਮੈਂ ਆਇਆ ਤੇ ਆਣ ਕੇ ਡਾਕਟਰ ਸਾਹਿਬ ਨੂੰ ਉਹਦੇ ਬਾਰੇ ਪੁੱਛਿਆ ਤਾਂ ਡਾਕਟਰ ਗੁਰਪ੍ਰੀਤ ਕੌਰ ਬਾਰੇ ਪੁੱਛਿਆ, ਜਿਹਨਾਂ ਨੇ ਕਿਹਾ ਵੀ ਹਾਲੇ ਗੁਰਪ੍ਰੀਤ ਕੌਰ ਦੀ ਜਿਹੜੀ ਆ ਐਮ ਐਲ ਆਰ ਕੱਟਣ ਡੇ ਆ ਹਾਲੇ, ਤੇ ਐਮ ਐਲ ਆਰ ਕੱਟਣ ਤੋਂ ਬਾਅਦ ਫਿਰ ਤੁਹਾਨੂੰ ਦੇਵਾਂਗੇ ਤੇ ਫਿਰ ਤੁਸੀਂ ਕੋਈ ਕਾਰਵਾਈ ਕਰੋ।
ਹਾਂਜੀ। ਠੀਕ ਹੈ। ਠੀਕ ਹੈ।
ਤੇ ਜਿਹੜੀਆਂ ਜੋ ਸੱਟਾਂ ਲੱਗੀਆਂ ਉਹ ਐਮ ਐਲ ਆਰ ਤੋਂ ਪਤਾ ਲੱਗ ਕੇ ਫਿਰ ਹੀ ਹੋਊਗਾ ਵੀ ਕੀ ਕਾਰਵਾਈ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਐਮ ਐਲ ਆਰ ਦੇ ਮੁਤਾਬਕ।
ਠੀਕ ਹੈ।
Okay, that's it.
Okay.